ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿਟੀ ਬਰਨਾਲਾ ਨਿਊਜ਼। ਜਿਵੇਂ ਕਿ ਬਰਨਾਲਾ ਦੇ ਵਿੱਚ ਪਹਿਲੀ ਵਾਰ ਤੁਹਾਨੂੰ ਇੰਨਾ ਵੱਡਾ ਜਹਾਜ਼ ਨਹੀਂ ਦੇਖਿਆ ਹੋਣਾ ਮੇਲਿਆਂ ਦੇ ਵਿੱਚ, ਜੋ ਕਿ ਬਰਨਾਲਾ ਦੇ ਵਿੱਚ ਤੁਹਾਨੂੰ ਜਹਾਜ਼ ਦਿਖਾਊਗਾ। ਜਹਾਜ਼ ਦੇ ਵਿੱਚ ਵੀ ਤੁਹਾਨੂੰ ਲੈ ਕੇ ਜਾਵਾਂਗੇ ਤੇ ਸਾਰੀਆਂ ਮੇਲੇ ਦੀ ਅੰਦਰਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਕਿਸ ਤਰ੍ਹਾਂ ਮੇਲੇ ਦੇ ਵਿੱਚ ਖਾਣ ਪੀਣ ਵਾਲੀਆਂ ਆਈਟਮਾਂ ਤੇ ਝੂਲੇ ਲੱਗੇ ਹੋਏ ਨੇ। ਸਾਡੇ ਨਾਲ ਉਹਨਾਂ ਦੇ ਓਨਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀ ਪਹਿਲਾਂ ਤੁਹਾਨੂੰ ਮੁਬਾਰਕਾਂ ਜਿਹੜਾ ਤੁਸੀਂ ਬਰਨਾਲਾ ਦੇ ਵਿੱਚ ਐਡਾ ਵੱਡਾ ਮੇਲਾ ਲਾਇਆ।
ਹਾਂਜੀ, ਹਾਂਜੀ, ਧੰਨਵਾਦ ਜੀ। ਤੇ ਅਸੀਂ ਤਾਂ ਬਸ ਬਰਨਾਲੇ ਵਾਲੇ, ਬਰਨਾਲਾ ਵਾਸੀਆਂ ਵਾਸਤੇ ਲਾਇਆ ਹੈ ਵੀ ਪਬਲਿਕ ਆਏ ਇੱਥੇ, ਇੰਜੋਇਮੈਂਟ, ਮਨੋਰੰਜਨ ਮੇਲਾ ਹੈ ਇੱਕ ਤਰ੍ਹਾਂ ਦਾ ਇਹ।
ਜਿਹੜਾ ਐਡਾ ਵੱਡਾ ਜਹਾਜ਼ ਲਾਇਆ, ਉਹ ਤੁਸੀਂ ਕਿੱਦਾਂ ਲਾਇਆ, ਮਨ ਦੇ ਵਿੱਚ ਕਿਵੇਂ ਸੋਚਿਆ?
ਇਹ ਅਸੀਂ ਪਹਿਲਾਂ ਵੀ ਲਾਉਂਦੇ ਰਹੇ ਹਾਂ।
ਜੀ।
ਬਈ ਪਹਿਲਾਂ ਬਾਹਲੇ ਸ਼ਹਿਰਾਂ 'ਚ ਅਸੀਂ ਲਾਇਆ ਇਹਨਾਂ ਨੂੰ।
ਅੱਛਾ।
ਜਿਵੇਂ ਦਿੱਲੀ ਲਾਇਆ, ਗੁਜਰਾਤ ਲਾਇਆ ਹੈ, ਹਰਿਆਣਾ, ਯੂਪੀ, ਸਾਰੀ ਜਗ੍ਹਾ ਲਾਇਆ ਤੇ ਐਤਕੀ ਸੋਚਿਆ ਵੀ ਬਰਨਾਲੇ 'ਚ ਵੀ ਲਾਈਏ, ਬਰਨਾਲੇ ਵਾਲੇ ਲੋਕਾਂ ਨੂੰ ਵੀ ਦਿਖਾਈਏ।
ਕਿਵੇਂ ਮਨ ਦੇ ਵਿੱਚ ਕਿਵੇਂ ਸੋਚਿਆ ਕਿ ਇਹ ਜਹਾਜ਼ ਤੁਸੀਂ ਐਡਾ ਵੱਡਾ ਜਿਹੜਾ ਬਰਨਾਲੇ ਦੇ ਵਿੱਚ ਲਗਾਇਆ, ਕੀ ਖਾਸੀਅਤ ਆ ਮੇਲੇ ਦੀ ਸਾਰੀ?
खासियत पूरा मेला ही पूरा, मतलब एक खासियत, मतलब भी पूरे मेले में ही हर चीज़ ही ऐसी है जिसके लिए भी लोग आए यहाँ पे, जैसे खरीदारी करने आए। अभी जैसे धीरे धीरे दुकानें बढ़ रही है, इसके अंदर दुकानें लग रही है, खरीदारी की दुकानें होएंगी अंदर, कपड़ों की दुकानें हैं, खाने पीने की बहुत दुकानें हैं, ज्वेलरी की है, लेडीज आइटम्स है, बच्चों के लिए खिलौनों की दुकानें हैं, हर चीज़ है मेले के अंदर।
ਜਿਵੇਂ ਅੱਜ ਅਸੀਂ ਦੇਖਿਆ ਕਿ ਮੇਲਾ ਸਟਾਰਟ ਹੋ ਚੁੱਕਿਆ, ਪਰ ਅਸੀਂ ਦੇਖਿਆ ਕਿ ਤੁਰਕੀ ਦੀ ਜਿਹੜੀ ਆਈਸਕ੍ਰੀਮ ਅਸੀਂ ਪਹਿਲਾਂ ਮੂਵੀਆਂ 'ਚ ਦੇਖਦੇ ਹੁੰਦੇ ਸੀ ਜਾਂ ਫਿਲਮਾਂ 'ਚ ਦੇਖਦੇ ਹੁੰਦੇ ਸੀ, ਤੁਸੀਂ ਉਹ ਵੀ ਆਈਟਮ ਇੱਥੇ ਲਿਆਂਦੀ ਆ।
हाँ, तुर्किश आइसक्रीम हम इधर लाए हैं, जो बड़े बड़े मॉल्स में या मूवीज में आपने देखी, मॉल्स में लगा होता है, तो बरनाला में हम पहली बार लाए हैं और बरनाला वासी भी उसका भी इंजॉयमेंट पूरा कर पाएंगे। और जैसे देखते हैं अभी मॉल में 300-400 रुपये चार्ज किया जाता है उसका आइसक्रीम का, हमारे यहाँ नॉर्मल 100 रुपये रेट चलाया जाएगा आइसक्रीम का।
ਸਿਰਫ 100 ਰੁਪਏ ਦੇ ਵਿੱਚ?
हाँ जी, हाँ जी, 100 रुपये में वो तुर्किश आइसक्रीम का एंजॉय।
ਹੋਰ ਮੇਲੇ ਦੇ ਵਿੱਚ ਕਿਹੜੀਆਂ ਕਿਹੜੀਆਂ ਸਟਾਲਾਂ, ਕਹਿਣ ਦਾ ਮਤਲਬ ਦੁਕਾਨਾਂ ਤੁਹਾਡੇ ਵੱਲੋਂ ਖਾਸ ਲਗਵਾਈਆਂ ਗਈਆਂ ਨੇ ਇਸ ਮੇਲੇ ਦੇ ਵਿੱਚ?
ਇਸ 'ਚ ਵੁਲਨ ਕੱਪੜਾ, ਮਤਲਬ ਜਿਹੜਾ ਬ੍ਰਾਂਡਡ ਕੱਪੜਾ ਕਹਿੰਦੇ ਨੇ ਜਿਹਨੂੰ, ਉਹ ਮਾਲ ਆਇਆ ਹੋਇਆ ਇੱਥੇ, ਜਿਹੜਾ ਸੇਲ 'ਚ ਲੱਗਿਆ ਹੋਇਆ, ਪੂਰਾ ਲੋਟ ਦਾ ਮਾਲ ਜਿਹਨੂੰ ਕਹਿੰਦੇ ਆ, ਉਹ ਪੂਰਾ ਵਧੀਆ ਮਾਲ ਇੱਥੇ ਸੇਲ 'ਚ ਲੱਗਿਆ ਹੋਇਆ। 100 ਰੁਪਏ ਤੋਂ ਕੱਪੜਾ ਸਟਾਰਟ ਹੈ ਤੇ ਕਿਲੋ।
ਜਿਵੇਂ ਅਸੀਂ ਮੇਲੇ ਦੇ ਵਿੱਚ ਦੇਖਿਆ, ਹੋਰ ਮੇਲਿਆਂ ਦੇ ਵਿੱਚ ਜਹਾਜ਼ਾਂ ਦੀਆਂ ਟਿਕਟਾਂ ਜਾਂ ਕਹਿਣ ਦਾ ਮਤਲਬ ਲੈਣੀਆਂ ਪੈਂਦੀਆਂ ਨੇ, ਝੂਲੇ ਦੇ ਟਿਕਟਾਂ ਬਹੁਤ ਮਹਿੰਗੀਆਂ ਹੁੰਦੀਆਂ ਨੇ। ਤੁਹਾਡੇ ਵੱਲੋਂ ਇਹ ਨਾਰਮਲ ਰੇਟਾਂ ਦੇ ਉੱਤੇ ਲੋਕਾਂ ਨੂੰ ਜਿਹੜੇ ਝੂਲੇ ਪ੍ਰੋਵਾਈਡ ਕਰਵਾਏ ਜਾ ਰਹੇ ਨੇ?
हाँ, बिल्कुल नॉर्मल रेटों पे, जो मतलब भी हर आदमी इसको अफोर्ड कर सके भाई, गरीब अमीर जो भी है, सब बंदे अफोर्ड कर सकते हैं। 60 रुपए सिर्फ झूलों की टिकट लगाई है, 40 रुपए से झूले शुरू है।
ਕਿਹੜੀਆਂ ਕਿਹੜੀਆਂ ਆਈਟਮਾਂ ਝੂਲੇ ਦੀ ਇੱਥੇ ਲਗਾਈਆਂ ਗਈਆਂ ਨੇ ਮੇਲੇ ਦੇ ਵਿੱਚ?
जाइंट व्हील है, नाव है, ब्रेक डांस है, क्रॉस है, ड्रैगन है, कैटरपिलर है और छोटे बच्चों की बहुत आइटम्स है। 15-20 प्रकार के झूले हैं इसमें।
ਇੱਕ ਭੂਤ ਭੁਲਈਆ ਵੀ ਜਿਹੜਾ ਇੱਥੇ ਤੁਸੀਂ ਮੇਨ ਜਿਹੜਾ ਬਣਾਇਆ ਗਿਆ, ਉਹ ਵੀ ਖਾਸੀਅਤ ਆ ਉਹਦੇ ਵਿੱਚ ਕੀ?
हाँ, भूत बंगला है ये, बरनाला वालों ने पहले भी देखा होगा, पर हमारे वाला जो भूत बंगला है ये उससे बहुत अलग है, बड़ा है, तो ये पूरा लोगों को डराएगा भी, जो मनोरंजन करना है और डराएगा भी, और मतलब पब्लिक का पूरा पैसा वसूल है इसमें।
ਤੇ ਹੋਰ ਜਿਹੜੇ ਆਪਣੇ ਕਹਿਣ ਦਾ ਮਤਲਬ ਮੇਲੇ ਦੇ ਵਿੱਚ ਆਉਣ ਵਾਲੇ ਰਹਿੰਦੇ ਨੇ, ਉਹਨਾਂ ਨੂੰ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਸੇਜ ਇਹੀ ਹੈ ਜੀ, ਆਏ ਤੇ ਮੇਲੇ ਦਾ ਪੂਰਾ ਆਨੰਦ ਲੁੱਟੀਏ ਇੱਥੇ ਆ ਕੇ, ਬਸ ਹੋਰ।
ਦੋਸਤੋ, ਇਹ ਸਨ ਮੇਲੇ ਦੇ ਓਨਰ, ਜਿਨ੍ਹਾਂ ਨਾਲ ਅਸੀਂ ਸਾਰੀ ਗੱਲਬਾਤ ਕੀਤੀ। ਸਾਨੂੰ ਉਹਨਾਂ ਨੇ ਮੇਲੇ ਬਾਰੇ ਵੀ ਸਾਰਾ ਕੁਝ ਦੱਸਿਆ ਕਿ ਕਿਹੜੀ ਕਿਹੜੀ ਖਾਸੀਅਤ ਚੀਜ਼ਾਂ ਇੱਥੇ ਬਣਾਈਆਂ ਗਈਆਂ ਨੇ। ਤੁਹਾਨੂੰ ਇੱਕ ਹੋਰ ਦੱਸ ਦਈਏ ਜਿਹੜਾ ਕਿ ਮੇਲੇ ਦੇ ਵਿੱਚ ਸਿਰਫ ਝੂਲਿਆਂ ਦਾ ਰੇਟ ਜਿਹੜਾ 60 ਰੁਪਏ ਰੱਖਿਆ ਗਿਆ, ਨਾ ਕੋਈ 100 ਨਾ ਕੋਈ 200। ਤੁਸੀਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆਓ ਤੇ ਝੂਲਿਆਂ ਦਾ ਆਨੰਦ ਮਾਣੋ। ਤੇ ਮੇਲੇ ਦੀ ਖਾਸੀਅਤ ਹੈ ਜਿਹੜੀਆਂ ਦੁਕਾਨਾਂ ਵੀ ਇੱਥੇ ਬਹੁਤ ਜ਼ਿਆਦਾ ਬਾਹਰੋਂ ਲਗਾਈਆਂ ਗਈਆਂ ਨੇ ਸਟਾਲਾਂ। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼। ਵੀ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਇਹ ਮੇਲਾ ਕਿਵੇਂ ਲੱਗਿਆ। ਕੀ ਨਾਮ ਹੈ ਜੀ?
ਨੀਰਜ ਮੰਗਲਾ।
ਮੰਗਲਾ ਜੀ, ਕਿਵੇਂ ਲੱਗਿਆ ਤੁਹਾਨੂੰ ਮੇਲਾ? ਅੱਜ ਤੁਸੀਂ ਘੁੰਮਿਆ, ਸਾਰਾ ਦੇਖਿਆ। ਇਹ ਕਹਿਣਾ ਦਾ ਬਰਨਾਲੇ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਦਾ ਮੇਲਾ ਲੱਗਿਆ, ਜਿਹੜਾ ਬਰਨਾਲਾ ਵਾਸੀਆਂ ਦੇ ਵਿੱਚ ਬਹੁਤ ਬੜਾ ਉਤਸ਼ਾਹ।
ਮੇਲੇ ਮੈਂ ਬਹੁਤ ਦੇਖੇ ਨੇ, ਪਰ ਇਹੋ ਜਿਹਾ ਮੇਲਾ ਨਹੀਂ ਦੇਖਿਆ। ਇਹ ਮੇਲਾ ਅੱਜ ਪਹਿਲੇ ਦਿਨ ਸਟਾਰਟ ਹੋਇਆ, ਮੈਂ ਆਪਦੇ ਪਰਿਵਾਰ ਨਾਲ ਆਇਆ।
ਅੱਛਾ।
ਦੇਖਿਆ ਕਿ ਖਾਸ ਗੱਲ ਹੈ ਕਿ ਬਰਨਾਲਾ 'ਚ ਪਹਿਲੀ ਵਾਰ ਸਿੰਗਾਪੁਰ ਦਾ ਜਹਾਜ਼ ਲੈਂਡ ਕੀਤਾ ਹੈ। ਤਾਂ ਐਂ ਲੱਗਦਾ ਹੈ ਕਿ ਜਿਹੜੇ ਜ਼ਿਆਦਾ ਪੈਸੇ ਅਫੋਰਡ ਨਹੀਂ ਕਰ ਸਕਦੇ, ਜਹਾਜ਼ ਤੇ ਨਹੀਂ ਚੜ੍ਹ ਸਕਦੇ, ਉਹ ਅੱਜ 30 ਰੁਪਏ ਟਿਕਟ ਨਾਲ ਪੂਰੇ ਜਹਾਜ਼ ਦੇ ਨਜ਼ਾਰੇ ਲੈ ਸਕਦੇ ਨੇ।
ਸਿੰਗਾਪੁਰ ਦੀ ਕਹਿਣ ਦਾ ਮਤਲਬ ਸੈਰ ਸਿਰਫ 30 ਰੁਪਏ ਦੇ ਵਿੱਚ ਕਰ ਸਕਦੇ ਨੇ।
ਪੂਰਾ 30 ਚ। ਜਿਹੜੇ 30-30 ਹਜ਼ਾਰ ਲਾ ਕੇ ਟਿਕਟਾਂ ਚੜ੍ਹਦੇ ਨੇ, ਉਹਨਾਂ ਨੂੰ ਉਹ ਨਜ਼ਾਰੇ ਨਹੀਂ ਆਉਂਦੇ, ਇੱਥੇ 30 ਰੁਪਏ ਲਾ ਕੇ ਪੂਰੇ ਨਜ਼ਾਰੇ ਲੈ ਸਕਦੇ ਨੇ। ਤਾਂ ਐ ਲਾ ਲਓ, ਮੈਂ ਆਪਦੇ ਪਰਿਵਾਰ ਨਾਲ ਆਇਆ, ਮੈਨੂੰ ਐ ਲੱਗਦਾ ਕਿ ਬਹੁਤ ਘੱਟ ਰੇਟ ਰੱਖੇ, ਜੇ 100 ਵੀ ਰੱਖਦੇ ਤਾਂ ਮੈਂ ਉਹ ਵੀ ਅਫੋਰਡ ਕਰਕੇ ਇੱਥੇ ਆਉਂਦਾ ਜ਼ਰੂਰ ਹੈ।
ਕਿਵੇਂ ਲੱਗਿਆ?
ਬਹੁਤ ਵਧੀਆ। ਇੱਥੇ ਨਾ ਖਾਸ ਗੱਲ ਇਹ ਕਿ ਝੂਲੇ ਬਹੁਤ ਬਹੁਤ ਨੇ, ਲਾਈਟਿੰਗ ਬਹੁਤ ਵਧੀਆ, ਸਾਫ਼ ਸੁਥਰੇ ਹੈ। ਖਾਸ ਗੱਲ ਇਹਨਾਂ ਦੀ ਇਹ ਹੈ ਕਿ ਜਿਹੜੀ ਇੱਥੇ ਐਂਟਰੀ ਹੈ ਨਾ ਜੀ, ਇਹ ਪੂਰੀ ਜਹਾਜ਼ ਦੀ ਫੀਲਿੰਗ ਦੇ ਉਵੇਂ ਇਹਨਾਂ ਦੀ ਚੈਕਿੰਗ ਹੁੰਦੀ ਹੈ। ਇਹ ਨਸ਼ੇ ਦਾ ਸਮਾਨ ਬਾਹਰ ਕੱਢਦੇ ਨੇ, ਜਿਵੇਂ ਜਹਾਜ਼ ਤੇ ਚੜ੍ਹਨ ਲੱਗੇ ਕਰਦੇ ਨੇ, ਫਿਰ ਉਵੇਂ ਉੱਪਰ ਪੌੜੀਆਂ ਚੜ੍ਹਨੀਆਂ, ਸੀਟਾਂ, ਉਵੇਂ ਥੱਲੇ ਉਤਰੋ, ਫੋਟੋ ਕਰਾਉਣੀ। ਇੰਨਾ ਸੋਹਣਾ ਵਧੀਆ ਸਿੰਗਾਪੁਰ ਦਾ ਜਹਾਜ਼ ਬਣਾਇਆ, ਬਹੁਤ ਵਧੀਆ। ਝੂਲੇ ਬਹੁਤ ਵਧੀਆ ਨੇ, ਕਈ ਤਰ੍ਹਾਂ ਦੇ ਝੂਲੇ ਲੱਗੇ ਆ। ਐ ਲਾ ਲਓ, ਅੱਗੇ ਮੇਰੇ ਪਰਿਵਾਰ ਨਾਲ ਆਉਂਦਾ, 2000 ਰੁਪਏ ਝੂਲਿਆਂ ਤੇ ਲੱਗ ਜਾਂਦਾ ਸੀ, 100 ਰੁਪਏ ਟਿਕਟ, 200 ਰੁਪਏ ਟਿਕਟ ਹੁੰਦੀ ਸੀ। ਜਵਾਕ ਜਿੱਦ ਕਰਦੇ ਸੀ।
ਟਿਕਟ ਕਿੰਨੀ ਰੱਖੀ ਗਈ ਆ?
ਜਵਾਕਾਂ ਦੀ 40 ਰੁਪਏ ਜੀ ਤੇ ਵੱਡਿਆਂ ਦੀ 60 ਰੁਪਏ।
ਬਸ ਸਿਰਫ ਕਹਿਣ ਦਾ ਮਤਲਬ 100 ਤੋਂ ਥੱਲੇ ਥੱਲੇ ਮੇਲਾ ਦੇਖ ਸਕਦੇ ਨੇ।
ਮੈਂ ਕਹਿਣਾ ਜੀ, ਮੈਂ ਆਪਦੇ ਪਰਿਵਾਰ ਨਾਲ 600 ਰੁਪਏ ਚ ਸਾਰਾ ਮੇਲਾ ਦੇਖ ਲਿਆ। ਜਿੱਥੇ 2000 ਲੱਗਦਾ ਸੀ ਉੱਥੇ 600। ਜਿੱਥੇ ਮੈਂ ਇੱਕ ਵਾਰੀ ਆਉਣਾ ਚਾਹੁੰਦਾ ਸੀ, ਹੁਣ ਮੈਂ ਇੱਥੇ ਪੰਜ ਛੇ ਵਾਰੀ ਆਊਂਗਾ। ਫਿਰ ਖਾਸ ਗੱਲ ਇੱਥੇ ਤੁਰਕੀ ਦੀ ਆਈਸਕ੍ਰੀਮ।
ਹਾਂ, ਉਹ ਵੀ ਅਸੀਂ ਦੇਖਿਆ, ਕਹਿਣ ਦਾ ਮਤਲਬ ਜਿਵੇਂ ਦੇਖਿਆ ਕਿ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਦੀ ਸੀ ਕਿ ਉਹ ਕੁਲਫੀ ਦਿੰਦੇ ਨੇ, ਪਰ ਉਹ ਫੜਾਉਂਦੇ ਨਹੀਂ ਹੈਗੇ ਕੁਲਫੀ। ਇਹ ਕਿਵੇਂ ਬਰਨਾਲੇ ਦੇ ਵਿੱਚ?
ਮੈਂ ਨਾ ਫਿਲਮਾਂ 'ਚ ਦੇਖਿਆ ਸੀ ਕਿ ਯਾਰ ਆਈਸਕ੍ਰੀਮ ਨੂੰ ਘੁਮਾਉਂਦੇ ਨੇ, ਉਹਨੂੰ ਪ੍ਰਦਰਸ਼ਨੀ ਕਰਦੇ ਨੇ। ਬੜਾ ਮਜ਼ਾ ਆਉਂਦਾ ਸੀ ਦੇਖ ਕੇ ਕਿ ਕਾਸ਼ ਯਾਰ ਅਸੀਂ ਵੀ ਕਦੇ ਕਰਾਂਗੇ, ਸਾਡੇ ਸ਼ਹਿਰ 'ਚ ਵੀ ਕਦੇ ਹੋਊਗਾ। ਐਂ ਲੱਗਦਾ ਜਿਹੜੇ ਮੇਲੇ ਵਾਲੇ ਮਾਲਕ ਨੇ ਉਹਨਾਂ ਦਾ ਧੰਨਵਾਦ ਕਰਦਾ ਕਿ ਯਾਰ ਜਿਹੜੀ ਅਸੀਂ ਸੁਪਨੇ 'ਚ ਦੇਖਦੇ ਸੀ ਜਾਂ ਫਿਲਮਾਂ 'ਚ ਦੇਖਦੇ ਸੀ, ਉਹ ਸਾਨੂੰ ਇੱਥੇ ਪ੍ਰੋਵਾਈਡ ਕੀਤੀ ਆਈਸਕ੍ਰੀਮ ਤੁਰਕੀ ਦੀ। ਉਹ ਪ੍ਰਦਰਸ਼ਨੀ ਦੇਖ ਕੇ ਅਸੀਂ ਆਪ ਬਹੁਤ ਘੱਟ ਰੇਟ 'ਚ, ਸਾਨੂੰ ਤਾਂ ਐਂ ਸੀ 500-700 ਰੁਪਏ ਮੰਗੂਗਾ, ਇਹ ਤਾਂ ਕੁਝ ਵੀ ਨਹੀਂ ਪੈਸੇ ਲਿੱਤੇ ਉਹਨੇ ਤਾਂ। ਬਹੁਤ ਮਜ਼ਾ ਆਇਆ। ਫਿਰ ਇੱਥੇ ਬ੍ਰਾਂਡਡ ਕੱਪੜੇ ਨੇ ਜੀ, ਸਰਦੀਆਂ ਆ ਗਈਆਂ, ਮੈਂ ਸੋਚਿਆ ਸੀਗਾ ਕਿ ਸਰਦੀਆਂ ਦੇ ਕੱਪੜੇ
ਅਸੀਂ ਵੀ ਦੇਖਿਆ ਕਿ ਬ੍ਰਾਂਡਡ ਕੱਪੜਿਆਂ ਦੇ ਰੇਟ ਹੀ ਬਹੁਤ ਘੱਟ, 250-300 ਰੁਪਏ ਦੇ ਵਿੱਚ ਮਿਲ ਰਿਹਾ ਸਾਰਾ ਕੁਝ।
ਮੈਂ ਕੋਟ ਲੈ ਕੇ ਆਇਆ ਜੀ, ਜਿਹੜੇ ਮੇਰੇ ਪਾਇਆ, ਇਹ 700 ਰੁਪਏ ਦਾ ਲੈ ਕੇ ਆਇਆ, ਇੱਥੇ 300 ਰੁਪਏ ਦਾ। ਮੈਨੂੰ ਐਂ ਲੱਗਦਾ ਮੈਂ ਠੱਗਿਆ ਹੋਇਆ ਮਹਿਸੂਸ ਕਰਦਾ ਸੀ।
300 ਰੁਪਏ ਦਾ ਸਿਰਫ?
ਹਾਂ, 300 ਰੁਪਏ ਦਾ ਲੈ ਕੇ ਆਇਆ ਜੀ। ਤਾਂ ਐਂ ਲੱਗਦਾ ਕਿ ਬ੍ਰਾਂਡਡ ਕੱਪੜੇ ਵੀ ਬਹੁਤ ਸਸਤੇ ਰੇਟ ਤੇ ਹੈ। ਫਿਰ ਮਤਲਬ ਮੇਰੇ ਜਵਾਕਾਂ ਨੇ ਨਾ ਜੀ ਜਿਵੇਂ ਪੈਨਸਲ, ਬਬਲਸ ਵਗੈਰਾ ਲੱਤੇ ਹੈ, ਉਹ ਬਾਜ਼ਾਰ 'ਚ 50-60 ਤੋਂ ਘੱਟ ਕੋਈ ਚੀਜ਼ ਮਿਲਦੀ ਨਹੀਂ। ਇੱਥੇ ਸਾਰਾ 20 ਰੁਪਏ ਰੇਟ ਹੈ ਜੀ। ਮੈਨੂੰ ਐਂ ਲੱਗਦਾ ਜੀ ਕਿ ਇਹ ਮੇਲੇ 2-3 ਮਹੀਨੇ ਬਾਅਦ ਲੱਗਦੇ ਰਿਹਾ ਕਰਨ, ਅਸੀਂ ਮਨੋਰੰਜਨ ਵੀ ਕਰਦੇ ਰਹੀਏ ਤੇ ਸਾਡੇ ਚੀਜ਼ ਬਜਟ 'ਚ ਵੀ ਸਾਰਾ ਕੁਝ ਆਉਂਦਾ।
ਬਰਨਾਲਾ ਵਾਸੀਆਂ ਨੂੰ ਇਸ ਮੇਲੇ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ?
ਮੈਂ ਤਾਂ ਇਹ ਕਹਿਣਾ ਜੀ, ਜਿਹਨੇ ਇਹ ਮੇਲਾ ਨਹੀਂ ਦੇਖਿਆ ਤਾਂ ਉਹਨੇ ਕੁਝ ਵੀ ਨਹੀਂ ਦੇਖਿਆ। ਆਪਦੇ ਪਰਿਵਾਰ ਨਾਲ ਆਓ, ਇੱਥੇ ਟਾਈਮ ਬਿਤਾਓ, ਦੋ ਵਾਰੀ ਆਓ, ਚਾਰ ਵਾਰੀ ਆਓ, ਛੇ ਵਾਰੀ ਆਓ। ਅੱਗੇ ਮੇਲਿਆਂ 'ਚ ਲੜਾਈਆਂ ਹੁੰਦੀਆਂ, ਦੇਖਿਆ ਹੋਣੀਆਂ ਆਮ ਹੀ ਲੜਾਈਆਂ। ਲੜਾਈਆਂ ਕਿਉਂ ਹੁੰਦੀਆਂ? ਨਸ਼ੇ ਪੱਤੇ ਕਰਕੇ। ਇਹ ਮੇਲਾ ਨਸ਼ਾ ਰਹਿਤ ਹੈ, ਸਾਫ ਸੁਥਰਾ ਹੈ ਜੀ ਬਿਲਕੁਲ।
ਸਿਕਿਉਰਿਟੀ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਇਹਨਾਂ ਵੱਲੋਂ ਸਾਰਾ।
8-8, 10-10 ਬਾਊਂਸਰ ਆ ਜੀ, ਐਂਟਰੀ ਤੇ ਬਾਊਂਸਰ ਹੈ, ਮੇਲੇ ਦੇ ਅੰਦਰ ਬਾਊਂਸਰ ਹੈ, ਸਿਕਿਉਰਿਟੀ ਰੱਖੀ ਹੋਈ ਹੈ, ਐਂਟਰੀ ਤੇ ਪੂਰੀ ਸਿਕਿਉਰਿਟੀ ਹੈ, ਲੇਡੀਜ਼ ਲਈ ਅਲੱਗ ਸਿਕਿਉਰਿਟੀ ਹੈ। ਅੱਗੇ ਕੀ ਹੁੰਦਾ ਸੀ, ਇਕੱਲੇ ਜੈਂਟਸ ਹੀ ਹੁੰਦੇ ਸੀ। ਨਹੀਂ, ਇੱਥੇ ਲੇਡੀਜ਼ ਵਾਸਤੇ ਲੇਡੀਜ਼ ਨੇ, ਜੈਂਟਸ ਵਾਸਤੇ ਜੈਂਟਸ ਹੈ। ਪੂਰਾ ਧਿਆਨ ਰੱਖਿਆ ਗਿਆ ਅਗਲੇ ਨੇ, ਜਿਹਨੇ ਵੀ ਇੱਥੇ ਮੇਲਾ ਲਾਇਆ ਹੈ, ਮਾਲਕ ਹੈ, ਉਹਨੇ ਪੂਰੇ ਪੈਸੇ ਲਾ ਕੇ ਲੋਕਾਂ ਦੀ ਸਿਕਿਉਰਿਟੀ ਬਾਰੇ ਸੋਚ ਕੇ ਫਿਰ ਇਹ ਕੰਮ ਕੀਤਾ ਹੈ। ਤਾਂ ਮੈਂ ਚਾਹੁੰਦਾ ਕਿ ਬਰਨਾਲਾ ਸੀ ਆਪਾਂ ਉਹਨਾਂ ਨੂੰ ਕਾਮਯਾਬ ਕਰੀਏ ਇਹ ਮੇਲੇ ਬਾਰੇ, ਕਿਉਂਕਿ ਉਹਨਾਂ ਨੇ ਆਪਣੇ ਬਾਰੇ ਇੰਨਾ ਸੋਚਿਆ ਹੈ, ਤਾਂ ਆਪਣਾ ਵੀ ਕੁਝ ਫਰਜ਼ ਬਣਦਾ ਹੈ। ਆਪਣੇ ਇਹ ਪੈਸੇ ਵਸੂਲ ਹੋਣਗੇ, ਹੋਣਗੇ ਨਹੀਂ, ਆਪਾਂ ਨੂੰ ਇਹ ਡਬਲ ਪੈਸੇ ਵਸੂਲ ਹੋਣਗੇ ਘੱਟ ਰੁਪਏ 'ਚ। ਤਾਂ ਸਾਰੇ ਬਰਨਾਲਾ ਨਿਵਾਸੀ, ਉਹਦੇ ਨਾਲ ਦੇ ਇਲਾਕਾ ਨਿਵਾਸੀ ਇੱਥੇ ਜ਼ਰੂਰ ਆਉਣ ਇੱਕ ਵਾਰ।
ਦੋਸਤੋ, ਇਹ ਤੁਹਾਨੂੰ ਸਾਰਾ ਅਸੀਂ ਮੇਲੇ ਦਾ ਦ੍ਰਿਸ਼ ਵੀ ਦਿਖਾਇਆ ਤੇ ਤੁਹਾਨੂੰ ਇਹ ਮੈਸੇਜ ਵੀ ਦਿੰਦੇ ਹਾਂ, ਅਸੀਂ ਕਹਿਣਾ ਵੀ ਆ ਕਿ ਬਰਨਾਲਾ ਦੇ ਵਿੱਚ ਜਿਹੜਾ ਇਹ ਮੇਲਾ ਲਗਾਇਆ ਗਿਆ, ਜਰੂਰ ਇੱਥੇ ਪਹੁੰਚੋ, ਆਪਦੇ ਬੱਚਿਆਂ ਨੂੰ ਲੈ ਕੇ ਪਹੁੰਚੋ ਅਤੇ ਝੂਲਿਆਂ ਦਾ ਆਨੰਦ ਮਾਣੋ ਤੇ ਜਿਹੜਾ 100 ਫੁੱਟਾ ਤੁਹਾਨੂੰ ਸਿੰਗਾਪੁਰ ਦਾ ਜਹਾਜ਼ ਵੀ ਤੁਹਾਨੂੰ ਲਗਾਇਆ ਗਿਆ, ਉਹ ਵੀ ਜਰੂਰ ਆ ਕੇ ਇਸ ਦੇ ਵਿੱਚ ਦੇਖੋ। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।